ਮਾਰੀ ਨਾ ਬੈਲ ਤੂੰ ਹਟਦੀ ਹੀ ਨਹੀਂ ਹੈ।
Hello guys, welcome to my new vlog. ਤੇ ਅੱਜ ਹੈਗੀ ਹੈਗੀ holi, ਇਸ ਕਰਕੇ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ holi. ਤੇ ਸਿੱਧੂ ਦੇਖੋ ਸਵੇਰੀ ਤਿਆਰ ਹੋਇਆ ਹੋਇਆ ਆਪਣਾ ਜਿਹੜਾ ਆਹ ਬੰਨ ਕੇ ਰੁਮਾਲ, ਦੇਖੋ। ਹੈਪੀ holi ਕਹਿ ਦੋ।
Happy balloon.
ਤੇ ਗਾਇਸ, ਮੰਮਾ ਕਰੀ ਜਾਂਦੇ ਨੇ ਕਿ ਰੇਨੂ ਮਾਸੀ ਨਾਲ ਗੱਲ, ਦੇਖੋ।
ਬਾਬਾ ਜੀ ਨੂੰ ਪਤਾ ਹੀ ਹੈ।
holi ਦਾ ਫੀਵਰ।
ਮੈਂ ਕਦੀ ਦੀ ਆਈ ਸਾਡੇ ਨਾਲ।
ਚਲੋ ਖੜਕਾਨੇ ਆ, ਉੱਠੇ ਹੀ ਨਹੀਂ। ਗਾਇਸ, ਅਸੀਂ ਹੁਣ ਆਏ ਹੈਗੇ ਪਿੱਛੇ ਇੱਥੇ ਬੈਲੂਨਸ ਭਰਨ ਵਾਸਤੇ। ਆ ਦੇਖੋ ਮਗਰ ਪਿਆ ਦੀਦੀ, ਬੈਲੂਨਸ ਭਰ, ਬੈਲੂਨਸ ਭਰ। ਆਪਣਾ ਫਸਟ ਬੈਲੂਨ
ਦਾ ਸਿੱਕਾ ਮੇਰਾ
ਦੇਖੋ, ਇੱਕ ਬਾਲਟੀ ਤਾਂ ਭਰ ਗਈ ਹੈ, ਹਲੇ ਹੋਰ ਵੀ ਪੈਕਟ ਨੇਗੇ ਬੈਲੂਨ ਦੇ। ਸਿੱਧੂ ਫੋੜੇਗਾ ਫਿਰ?
ਹਾਂ।
ਆ ਕੇ ਕਰੀ ਜਾਂਦਾ।
ਕੁਛ ਨਹੀਂ।
ਆਈ ਨਹੀਂ ਕਰਨਾ ਹੈਗਾ। ਇਹ ਦਾਦੀ ਹੋਰੇ ਕਣਕ ਬੰਨ ਰਿਹਾ ਕਿਉਂਕਿ ਇੱਥੇ ਇੱਥੇ ਹੀ ਅਸੀਂ holi ਖੇਡਾਂਗੇ, ਇਸ ਕਰਕੇ ਮੰਮਾ ਕੱਪੜੇ ਚੱਕੀ ਜਾਂਦੇ ਨੇਗੇ, ਨਹੀਂ ਤਾਂ ਸਾਰਾ ਕੁਝ ਗੰਦਾ ਹੋ ਜੂ। ਦੇਖੋ ਅਭੀ ਹੋਰੇ ਵੀ ਆ ਗਏ। ਔਰ ਰੁਕੋ, ਆਏ ਨਹੀਂ ਫੋੜਨੇ ਹੈਗੇ।
ਪਹਿਲਾਂ ਰੁਕ ਜਾ।
ਹਲੇ ਹਲੇ ਰੁਕ ਜੋ, ਹਲੇ ਹਲੇ ਰੁਕੋ, ਮੈਂ ਕਹੀ ਨਹੀਂ ਹੈ। ਸੁਣਦਾ ਨਹੀਂ ਤੁਹਾਨੂੰ, ਫਿਰ ਮੈਂ ਨਹੀਂ ਦੇ ਰਹੀ। ਓਏ ਦੇ ਇੱਧਰ, ਓਏ ਰੂ।
ਮੂਲੇ ਨੂੰ ਜ਼ਿਆਦਾ ਗਿੱਲਾ ਨਾ ਕਰੀ ਚੰਗਾ ਪੁੱਤ, ਮੈਂ ਲੈ ਕੇ ਜਾਊਂਗੀ। ਇਹ ਕਹਿੰਦਾ ਮੇਰੇ ਬੁਖਾਰ ਵਾਲੇ ਰੰਗ ਨਹੀਂ ਉਤਰਿਆ ਇਹਦਾ, ਦੇਖ।
ਇਹ ਕਮਤਾ ਕੱਲ ਹੀ ਖੇਡਿਆ ਆ holi, ਦੇਖੋ ਇਹਦੇ ਰੰਗ ਲਾਲ ਲਾਲ।
ਉੱਥੇ ਆਪੇ ਤੋਂ ਲਵਾਇਆ, ਫਿਰ ਆ ਕੇ ਅੰਦਰ ਰੋਣ ਲੱਗ ਜਾ ਕਰੇ ਤੇ ਰੰਗ ਲਾ ਜਿਆ ਕਰਨੇ ਦੇ। ਕੀ ਹੋ ਗਿਆ ਦੀਦੀ ਦੀ ਦੱਸ ਦੇ।
ਅਭੀ ਵੀ ਲੈ ਆਈ ਪਿਚਕਾਰੀ, ਸਿੱਧੂ ਵੀ ਲੈ ਆਇਆ ਆਪਣੀ ਪਿਚਕਾਰੀ। ਮੰਮਾ ਆ ਗਏ ਨੇ ਕਲਰ ਲੈ ਕੇ। ਵਾਏ।
ਤੂੰ ਨਾ ਗਿੱਲਾ।
ਤੁਹਾਨੂੰ ਵੀ ਕਰ ਦਿੰਨੇ, ਤੁਹਾਨੂੰ ਵੀ ਕਰ ਦਿੰਨੇ, ਰੁਕੋ।
ਨਾ ਹਜੇ ਨਾ ਕਰੀ। ਲੈ ਪਹਿਲਾਂ ਦਾਦੀ ਦੇ ਲਾ ਕੇ ਚੱਲ ਦਾਦੀ ਦੇ।
ਤੇ ਅਭੀ ਦੇ ਵਾਲ।
ਹੈਪੀ holi. ਚਲੋ ਹੁਣ ਦਾਦੀ ਦੇ ਲਗਾ ਦੋ ਸਾਰੇ।
ਹੈਪੀ holi ਕਾਨਾ ਜੀ।
ਉਹ ਇੰਨਾ ਨਾ ਲਾਓ ਪੁੱਤ, ਮੈਂ ਜਾਣਾ ਕ੍ਰਿਸ਼ਨ ਆਂਟੀ ਨਾਲ ਹਸਪਤਾਲ ਜਾਣਾ।
ਕੋਈ ਨਹੀਂ, holi ਹੈ ਅੱਜ ਨਹੀਂ।
holi ਤਾਂ ਹੈਗਾ ਫਿਰ।
ਇਹ ਤਾਂ ਇੱਧਰ ਹੋ ਜਾ, ਹੁਣ ਕੱਪੜੇ ਬਦਲ ਕੇ ਆ ਗਿਆ ਦੇਖੋ।
ਚਲੋ।
ਬਈ ਪੈਂਟ ਪਾ ਕਰਨਾ ਨਹੀਂ ਕਰਦੇ ਹੋ ਰਿਹਾ।
ਹੈਪੀ holi ਮੰਮਾ।
ਹੈਪੀ
ਹੈਪੀ holi ਦੀ, ਹੈਪੀ holi, ਹੈਪੀ holi anmol, happy holi.
Happy holi.
Happy holi ਬਈ।
ਰੰਗ ਨੂੰ ਤਾਂ ਲੱਗ ਰਿਹਾ।
Happy Holi.
Happy Holi.
ਲਓ ਵੀ, ਸਾਰਿਆਂ ਨੂੰ ਹੈਪੀ holi ਹੈ। ਸਿੱਧੂ ਕਿੱਥੇ ਗਿਆ?
ਹਾਂਜੀ।
ਹੈਪੀ holi.
ਆ ਜਾ ਸਿੱਧੂ।
ਏਕਮ ਤੂੰ ਪਰੇ ਹੋਇਆ।
Happy Holi.
ਥੋੜਾ ਪੁੱਤ, ਥੋੜਾ ਥੋੜਾ ਲਾ ਵੀ।
Happy Holi.
ਆ ਵੀ ਫਿਰ ਮੈਂ ਕੁੱਟਦੀ ਵੀ ਹੁੰਨੀ ਆ, ਦੇ ਗੰਦੇ ਕੰਮ ਕਰਦਾ ਅੱਖ ਚ ਪਾ। ਨਹੀਂ ਏਕਮ।
ਹੈਪੀ holi ਪਾਪਾ।
ਚਿੱਟਾ ਹੀ ਲਾਈਓ ਕੱਲਾ ਫਿਰ।
ਲਿਆਓ, ਇੱਧਰ ਆਓ।
ਲਿਆ ਚੰਗਾ।
ਲਓ ਵੀ, ਹੈਪੀ holi ਤੁਹਾਨੂੰ ਹੈਪੀ holi ਬਈ।
ਵੀ ਨਹੀਂ ਲਾਉਣ ਦਿੱਤਾ ਮੈਨੂੰ।
ਹੈਪੀ
ਪਤਾ ਨਹੀਂ ਅੱਖ ਚ ਪਊਗਾ ਇੱਥੇ ਸੋਹਣਿਆ।
ਆਏ ਹੱਥ ਲਵੇੜੀ ਦਾ।
ਨੀਚੇ ਹੋ ਜਾ ਥੋੜਾ ਜਿਹਾ, ਬੱਚਿਆਂ ਨੇ
ਹੱਥ ਲਵੇੜੀ ਦਾ ਇੰਨਾ ਨਹੀਂ।
Happy Holi, happy Holi.
Happy Holi.
ਸਾਰਿਆਂ ਨੂੰ ਹੈਪੀ holi.
ਹੈਪੀ holi ਕਰੋ ਉਹਦੇ ਉਹਦੇ ਤਾਏ ਜੀ ਕਰਦੇ ਚਲੋ।
ਲੈ, ਏਕਮ ਦੇ ਵੀ ਲਾ ਦਈਏ ਵੀ ਹੈਪੀ holi ਵੀ। ਹਮ
ਏਕਮ ਏਕਮ, ਉਰੇ ਉਰੇ ਉਰੇ, ਖੜ ਜਾ।
ਉਹ ਡਰ ਗਿਆ ਹੁਣ।
Happy Holi.
Happy Holi. Happy Holi.
ਮਾਰੋ ਮਾਰੋ ਮਾਰੋ।
ਖੇਡੋ।
ਫੁੱਟਿਆ ਹੀ ਨਹੀਂ, ਫੁੱਟਿਆ ਹੀ ਨਹੀਂ।
ਇਹ ਤਾਂ ਬਾਲ ਹੀ ਬਣੀਆਂ ਪਈਆਂ।
ਆ ਕੀ? ਉਹ ਫੁੱਟ ਗਿਆ, ਫੁੱਟ ਗਿਆ, ਫੁੱਟ ਗਿਆ।
ਪੰਨ ਤੇ ਮਾਰਨ ਦਿਆ ਕਰ।
ਖੜ ਜਾ, ਖੜ ਜਾ, ਮੈਂ ਵੀ ਮਾਰਾਂ।
ਇਹ ਕਿੱਦਾਂ ਮਾਰਾਂਗੇ? ਉੱਧਰ ਉੱਧਰ ਹੀ, ਉੱਧਰ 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 ਹੀ ਖੇਲੋ।
ਖੜ ਜਾ, ਮੰਮਾ ਦੇ ਵੀ ਮਾ- ਮੰਮਾ ਦੇ ਮਾਰੋ।
ਚੱਲ ਓਏ। ਤੁਸੀਂ ਇੱਥੇ
ਦੂਰ ਤੋਂ ਹੋ ਕੇ ਮਾਰ ਦੇ।
ਇੱਥੇ ਕੁੱਟ ਆ ਗਿਆ ਏਕਮ ਵੀ।
ਰੁਕੋ।
ਕਰ। ਓਏ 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 ਓਏ, ਇੰਨੀ ਦੂਰ, ਇੰਨੀ ਦੂਰ ਦੂਰ ਕਿਉਂ ਖੜੇ ਹੋ ਫਿਰ? ਇੰਨੀ ਦੂਰ ਤੱਕ ਕਿੱ- ਕਿੱਦਾਂ ਜਾਓਗੇ? ਸਿੱਧੂ, ਚੱਪਲ ਉਤਾਰ ਦੋ, ਚੱਪਲ ਉਤਾਰ ਦੇ।
ਰੁਕੋ ਸਾਰੇ ਹੁਣ, ਰੁਕੋ। ਆ ਦੇਖੋ, ਇਹਨਾਂ ਨੇ ਬੈਲੂਨ ਮਾਰ ਕੇ ਸਾਰੇ ਰੰਗ ਵਾਲੀ ਥਾਲੀ ਡੋਲ ਤੇ। ਮੈਂ ਚੱਕ ਕੇ ਉੱਤੇ ਰੱਖ ਦਿੰਦੀ।
ਬੈਲ
ਮੈਂ ਵੀ ਤਾਂ ਲਗਾਊਂਗਾ, ਮੈਂ ਵੀ ਲਾਉਂਗਾ।
ਲਾ ਦੇ।
ਮੇਰੀ ਪਿਚਕਾਰੀ ਕਿੱਥੇ ਹੈ? ਮੇਰੀ ਪਿਚਕਾਰੀ।
ਵੀ ਹੁਣ ਹੋ ਗਈ ਹੈ ਪਿਚਕਾਰੀ ਵਾਲਾ ਟਾਈਮ, ਇਹਨਾਂ ਨੂੰ ਦੇਤੀ ਹੈ ਬਾਲਟੀ ਭਰ ਕੇ, ਹੁਣੇ ਲੱਗੇ ਵੇ ਪਿਚਕਾਰੀ ਮਾਰਨ। ਇਹ ਕੌਣ ਦੇਖਿਆ?
ਕੋਈ ਨਹੀਂ, ਕੋਈ ਨਹੀਂ।
ਐ ਕੀ ਹੋ ਗਿਆ, ਕੀ ਹੋ ਗਿਆ?
ਦੋਨੇ ਜਣੇ ਭਰ ਲਓ। ਅਭੀ ਤੂੰ ਵੀ ਭਰ ਲੈ, ਚੱਲ ਹੁਣ।
ਹਾਂ, ਦੋਨੇ ਜਾਣੇ ਭਰੋ, ਆਈ ਨਾ ਕਰੋ।
ਸ਼ਾਬਾਸ਼।
ਗਾਇਸ, ਦੇਖੋ ਮੇਰਾ ਹਾਲ, ਇਹਨਾਂ ਨੇ ਕੀ ਕੀਤਾ ਹੈਗਾ। ਇਹਨਾਂ ਨੇ ਕੀਤਾ ਜੋ ਵੀ ਕੀਤਾ ਹੈਗਾ। ਆ ਦੇਖੋ, ਪਿਛਲੀ ਵਾਰੀ ਸਾਡੇ ਨਾਲ holi ਤੇ ਅਵਨੀਤ ਵੀ ਆਈ ਸੀਗੀ ਸਾਡੇ ਘਰੇ ਤੇ ਉਹਦੇ ਨਾਲ ਵੀ ਬਹੁਤ ਮਜ਼ਾ ਆਇਆ ਸੀ। ਇਸ ਵਾਰ ਉਹ ਨਹੀਂ ਆਈ ਕਿਉਂਕਿ ਉਹ ਗਏ ਹੋਏ ਨੇਗੇ ਮੈਰਿਜ ਤੇ, ਇਸ ਕਰਕੇ। ਤੇ ਹੈਪੀ holi ਅਵਨੀਤ।
ਅਨਮੋਲ ਹੌਲੀ, ਏਦਾਂ ਨਹੀਂ, ਮੂੰਹ ਬੰਦ ਕਰਕੇ ਖੇਲੋ।
ਸਿੱਧੂ ਦੀ ਜੀਭ ਤੇ ਲੱਗ ਗਿਆ ਕਲਰ।
ਹੈ ਅੰਦਰ ਨਾ, ਕੁਰਲੀ ਕਰਾਨੀ ਮੈਂ ਤੈਨੂੰ, ਰੁਕ ਜਾ, ਪਾਣੀ ਲੈ ਕੇ ਅੰਦਰ ਨਾ।
ਕੁਰਲੀ ਕਰਾਇਓ ਇਹਨੂੰ ਤੁਸੀਂ। ਇਹ ਤੇ ਵੀ ਲੱਗ ਗਿਆ। ਇਹ ਕਾ ਮੂੰਹ ਬੰਦ ਕਰਕੇ ਖੇਡੋ, ਜਾਣ ਕੇ ਲਾਈ ਜਾਂਦੇ ਹੋ ਤੁਸੀਂ, ਮੈਨੂੰ ਦਿਖ ਰਿਹਾ ਹੈ।
ਏਦਾਂ ਨਾ, ਮੂੰਹ ਬੰਦ ਕਰਕੇ ਖੇਲੋ ਨਾਲੇ। ਮੂੰਹ ਬੰਦ ਕਰੋ।
ਮੰਮਾ, ਮੈਨੂੰ ਲੱਗ ਰਿਹਾ ਰੰਗ ਪੱਕਾ ਹੈ।
ਫਿਰ ਗਿੱਲਾ ਕਰਕੇ ਲਾਉਂਗੇ ਤਾਂ ਪੱਕਾ ਹੀ ਹੋਊਗਾ।
ਹੈਂ?
ਹੋਰ ਇਹ ਤਾਂ ਸੁੱਕਾ ਸੁੱਕਾ ਖੇਲ ਲਈਦਾ ਹੁੰਦਾ, ਫੇਰ ਨਹੀਂ ਚੜਦਾ। ਹਾਂ, ਪਾਣੀ ਵਾਲੇ ਹੱਥ ਨਾਲ ਨਾ ਫੇਰ ਗੱਲਾਂ ਦੇ ਹੁਣ।
ਮੇਰਾ ਤਾਂ ਕੱਲ ਮੇਰਾ ਤਾਂ ਕੱਲ ਪੇਪਰ ਵੀ ਹੈ, ਜੇ ਮੈਂ ਉੱਥੇ ਆਏ ਬਾਗੀ ਫੇਰ।
ਫੇਰ ਪਤਾ ਹੀ ਹੈ ਉਹਨਾਂ ਨੂੰ ਵੀ holi holi ਖੇਲੀ ਆ। ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ। ਆਈ ਰੇ ਸਿੱਧੂ, ਦੌੜਨਾ ਦੌੜਨਾ। ਹਾਏ ਹਾਏ, ਲੜਾਈ ਨਹੀਂ ਕਰਨੀ,
ਦੇ ਰਹੀ ਆ, ਦੇ ਰਹੀ ਆ, ਰੁਕੋ ਰੁਕੋ।
ਲੜਾਈ ਨਾ ਕਰੋ।
ਹਾਲੇ ਨਹੀਂ, ਪਰ ਦੋ ਮਿੰਟ ਰੁਕ ਕੇ ਦਵਾਂਗੇ।
ਅਨਮੋਲ, ਉੱਥੇ ਹੀ ਰੱਖ ਦੇ ਬਾਲਟੀ, ਬਾਲਟੀ ਉੱਧਰ ਹੀ ਰੱਖ ਦੇ।
ਹਾਂਜੀ।
ਇਹ ਪਤਾ ਦੌੜ ਕੇ ਆਂਦੇ ਆ, ਫਿਰ ਐਵੇਂ ਸੱਟ ਲਵਾ ਲੈਣਗੇ, ਹੋਰ ਕੁਛ ਨਹੀਂ ਡਰ ਲੱਗਦਾ।
ਉਹ
ਨਾਲੇ ਮੈਂ ਤੁਹਾਨੂੰ ਤਿੰਨਾਂ ਨੂੰ ਕਿਹਾ ਵੀ ਹੌਲੀ ਹੌਲੀ, ਅਭੀ ਦੌੜਨਾ ਮੈਂ।
ਆ ਕੀ ਬਈ, ਏਕਮ ਦੀ ਪਿਚਕਾਰੀ ਤੋਂ ਇੱਥੋਂ ਵੀ ਪਾਣੀ ਨਿਕਲ ਰਿਹਾ, ਇੱਥੋਂ ਵੀ, ਇੱਥੋਂ ਵੀ। ਆ ਦੇਖੋ ਚਾਰ ਪਾਸੇ
ਲਾਇਆ ਥੋੜਾ ਪੁੱਤ, ਕਹਿੰਦਾ ਬਾਲਾ ਕਿੰਨਾ।
ਹੈ। ਅੱਛਾ, ਥੋੜਾ ਲਾਣਾ ਹੈ, ਠੀਕ ਹੈ, ਠੀਕ ਹੈ।
ਇਹ ਇੰਨਾ ਨਾ ਲਾ,
ਲਾ ਲਾ।
ਬੁਰਾ ਨਾ ਮਾਨੋ, holi ਹੈ।
ਇਹ ਸਿਰ 'ਚ ਰਹਿਣ ਦੇ।
ਇਹਨੇ ਮੇਰੇ ਪਾਇਆ, ਦੇਖੋ।
ਕੋਈ ਨਹੀਂ, ਮੇਰੇ ਜੈਸਮੀਨ ਸੈਂਡਲਸ ਵਾਂਗੂ ਲਾਲ ਬਾਲ ਹੋ ਗਏ।
ਓਏ ਅਭੀ ਅਭੀ ਨਾ ਪੁੱਤ, ਗਿੱਲਾ ਨਾ ਕਰ।
ਪਾਣੀ ਫੋਨ ਤੇ ਪੈ ਜਾਊ।
ਹੁਣ ਸਾਰਾ ਮੇਰੇ ਉੱਤੇ ਪਾਤਾ।
ਬਾਈ ਨਹੀਂ, ਉਹ ਕੋਈ ਨਹੀਂ ਮੰਮਾ, ਮਾੜਾ ਮੋਟਾ ਨਾਲ ਕੁਝ ਨਹੀਂ ਹੁੰਦਾ, ਉੱਥੇ ਆ ਜਾਓ।
ਫੋਨ ਤੇ।
ਨਹੀਂ ਅਨਮੋਲ, ਗਿੱਲਾ ਨਹੀਂ ਪੁੱਤ, ਇਹ ਉਹਨੂੰ ਵੀ ਦੇ ਦੋ।
ਇਹ ਉਹਦੀ ਪਿਚਕਾਰੀ ਤਾਂ ਦੇ ਦੇ ਉਹਨੂੰ, ਉਹਦੀ ਪਿਚਕਾਰੀ ਖੋ ਗਈ।
ਆ ਜਾਓ।
ਇਹ ਨਾ ਨਾ ਨਾ, ਲੜਨਾ ਨਹੀਂ, ਲੜਨਾ ਨਹੀਂ।
ਓਏ ਨਾ, ਲੜਨਾ ਨਹੀਂ। ਉਹ ਦੇਖ ਉਧਰ।
ਹਾਏ ਹਾਏ, ਅਨਮੋਲ,
ਆਏ ਅਨਮੋਲ ਨਾ, ਅਨਮੋਲ ਨਾ, ਇਹ ਕਮਲੀ ਨਾ ਬਈ, ਨਾ ਨਾ ਨਾ, ਆ ਤਾਂ ਗਲਤ ਗੱਲ ਹੈ ਅਨਮੋਲ।
ਇਹ ਨਾ ਵੀ
ਨਹੀਂ, ਮਾਰਾਂਗੇ ਮਾਰਾਂਗੇ।
ਨਹੀਂ, ਵੀਰੇ ਦੇ ਵੱਜੂ, ਰਹਿਣ ਦੇ।
ਆ ਦੇਖਿਓ ਇੱਧਰ।
ਨਹੀਂ ਅਨਮੋਲ,
ਓਏ ਆ ਜਾਓ।
ਇਹ ਅਭੀ
ਆਏ ਉਧਰ ਨਾ ਜਾਓ।
ਇੱਕ ਤਿਉਹਾਰ ਹੁੰਦਾ ਹੈ holi
ਆ ਇੱਕ ਧਿਆਨ ਦੇ।
ਮੇਰੀ ਗੱਲ ਸੁਣ ਪਹਿਲੇ, ਕੰਨ ਤੇ ਆ ਜਾ ਫਿਰ।
ਦਾ ਵੀ।
ਅਸੀਂ ਗਾ ਉਹ ਲਾਉਣਾ, ਸ਼ਾਰਟ ਬਣਾਉਣਾ ਸੀ।
ਏ ਅਭੀ,
ਅੱਛਾ ਅੱਛਾ,
ਓਏ
ਬਸ ਬਸ, ਨਹੀਂ ਬੈਲੂਨ।
ਹਾਂ ਮੈਂ ਤੂੰ ਹੀ ਨਾ।
ਅਸ ਤਾਂ ਸੁੱਕੇ ਨਾਲ ਖੇਲਦੇ ਆ, ਤੁਸੀਂ ਖੇਲੋ।
ਹਾਂ, ਤੁਸੀਂ ਖੇਡੋ ਬੈਲੂਨ।
ਛੋਟ ਬਣਾਉਣੀ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ
ਉਦਾਂ ਫੁੱਟ ਗਿਆ ਪੁੱਤ। ਓਏ, ਰੋਂਦੇ ਨਹੀਂ ਹੁੰਦੇ।
ਲੈ ਲੈ।
ਓਏ ਰੋਂਦੇ ਹੁੰਦੇ, ਖੜ ਜਾ, ਮੈਂ ਸਾਫ਼ ਪਾਣੀ ਨਾ ਕਰਨੀ।
ਬਸ ਰੋ ਚੁੱਪ ਕਰ ਗਈ, ਵੜ ਜਾ।
ਬੁਰਾ ਨਾ ਮਾਨੋ holi, ਓਏ
ਲੈ, ਉਹ ਇੱਧਰ ਆ ਜਾਓ, ਤਾਇਆ ਜੀ ਦੇ ਖੜੇ।
ਬੁਰਾ ਨਾ ਮਾਨੋ holi ਹੈ। ਓਏ ਨਹੀਂ ਨਹੀਂ, ਇੱਧਰ ਮਤ ਬਈ,
ਸਿੱਧੂ ਨੇ ਬਚਾਤਾ।
ਸਿੱਧੂ, ਉੱਧਰ ਨਾ ਜਾਓ ਪੁੱਤ।
ਕੈਮਰਾ
ਓਏ, ਇੱਧਰ ਨਹੀਂ ਮਾਰਨਾ ਮੇਰੇ ਕਿਸੇ ਨੇ।
ਉੱਧਰ ਨਹੀਂ, ਉੱਧਰ
ਕੈਮਰਾ ਗੀਲਾ ਹੋ ਜਾਊ।
ਚੱਲ।
ਚੱਲ ਮਾਰੀ ਨਾ ਬਲ
ਏ ਕੁੜੀਏ, ਤੂੰ ਹਟਦੀ ਹੋਈ ਨਹੀਂ ਆ।
ਤੂੰ ਆਪਦਾ ਹੀ ਮੂੰਹ ਤੋਂ ਹੀ ਤੂੰ ਤਾਂ ਬਾਲੇ ਖਰਾਬ ਜਾਂ ਤਾਂ ਗਿੱਲੇ ਨਹੀਂ ਹੁੰਦੀ।
ਅਭੀ ਨਾ, ਬਸ।
ਅਭੀ ਅਭੀ ਜਾਓ ਜਾਓ ਜਾਓ।
ਅਭੀ ਰੁਕ ਜਾ, ਰੁਕ ਲੈ।
ਓਏ ਸਿੱਧੂ, ਤੋੜਦਾ ਨਾ ਕਰੋ ਸਿੱਧੂ, ਨਾ।
ਕੀ ਔਰ ਆਓ, ਖੜ ਜਾ, ਮੈਂ ਥੋੜਾ ਸਾਰਿਆਂ ਨੂੰ ਚੇਤਾਵਨੀ ਦੇਵਾਂ।
ਆ
ਇੱਥੇ ਖੜੇ ਹੋ।
ਬਸ ਪਾਣੀ ਗਿਆ ਹੁਣ, ਮਿਲਣਾ ਨਹੀਂ ਤੇ ਤੁਹਾਨੂੰ।
ਓਏ ਰੁਕੋ, ਇੱਧਰ ਆਓ, ਇੱਧਰ ਆਓ, ਮੇਰੀ ਗੱਲ ਸੁਣੋ। ਇਹ ਤਾਂ ਨਹੀਂ ਸੁਣੋ।
ਆਏ।
ਦੇਖੋ, ਇਹ ਆਪ ਤਾਂ ਇਹਨਾਂ ਨੇ ਖੇਡ ਲਈ ਜਮਾ, ਸਾਰੇ ਗੁਬਾਰੇ ਖਤਮ ਕਰਤੇ, ਮੇਰੇ ਵਾਸਤੇ ਇੱਕ ਵੀ ਨਹੀਂ ਛੱਡਿਆ ਇਹਨਾਂ ਨੇ ਸੜਿਆਂ ਜਿਹਾਂ ਨੇ। ਆਪ ਖੇਡ ਕੇ ਦੇਖ ਲਓ, ਰੰਗੇ ਹੋਏ ਨੇ। ਗਾਇਸ, holi ਤਾਂ ਖੇਡ ਰਹੀ ਹੈ, ਅਭੀ ਹੋਰੇ ਵੀ ਚਲੇ ਗਏ ਨੇ ਨਹਾ ਕੇ ਅੰਦਰ, ਤੇ ਹਲੇ ਅਸੀਂ ਰਹਿੰਦੇ ਹੈਗੇ। ਉਹ ਜਾਣਗੇ ਆਪਣੇ ਨਾਨੀ ਦੇ ਘਰੇ, ਫਿਰ ਤੋਂ ਉਹਨਾਂ ਲੈਣ ਆ ਰਹੇ ਨੇਗੇ। ਇਸ ਕਰਕੇ ਆ ਦੇਖੋ, ਥੋੜੇ ਬੈਲੂਨ ਬਚ ਗਏ। ਹੁਣ ਮੈਂ ਤੇ ਸਿੱਧੂ ਇਹਨਾਂ ਨਾਲ ਖੇਡਦੇ ਆ। ਤੁਸੀਂ ਫੜ ਲਓ ਕੈਮਰਾ। ਹੁਣ ਪੂਰੀ holi ਹੋ ਗਈ ਹੈਗੀ, ਹੁਣ ਅਸੀਂ ਤੁਹਾਨੂੰ ਮਤਲਬ ਨਹਾ ਕੇ ਮਿਲਾਂਗੇ, ਕਿਉਂਕਿ ਆ ਦੇਖੋ ਕਿਵੇਂ ਸਾਰੇ ਵਾਲ ਮੇਰੇ ਹੋਏ ਹੋਏ ਆ।
ਮੈਂ ਦੱਸਦੀ ਆ ਕਿੱਦਾਂ ਫੋੜਦੇ ਆ।
ਸ਼ੈਂਪੂ ਸ਼ੈਂਪੂ ਕਰੂੰਗੀ ਮੈਂ, ਸਿੱਧੂ ਨੂੰ ਵੀ ਮੰਮਾ ਨਵਾ ਦੇਣਗੇ ਤੇ ਅਸੀਂ ਫਿਰ ਮਿਲਾਂਗੇ ਤੁਹਾਨੂੰ।
ਤੇ ਮੈਂ ਤੋੜੂੰਗੀ ਤੇ ਹਾਏ ਹਾਏ,
ਫੋੜਤਾ ਸਿੱਧੂ ਦੀ ਪਿੱਠ ਤੇ ਗੁਬਾਰਾ, ਫੋੜ। ਉਹ ਮਾਰਿਆ ਬਈ,
ਆ ਮੈਂ ਮਾਰ
ਸਵਾਹਾ। ਮਾਰਦੇ ਮਾਰਦੇ ਮਾਰਦੇ,
ਦੋ। ਆਏ
ਓ ਫੋੜਤਾ। ਗਾਇਸ, ਅਸੀਂ ਨਹਾ ਤਾਂ ਲਏ, ਦੇਖੋ ਹਲੇ ਰੰਗ ਜੋ ਉਤਰਿਆ ਨਹੀਂ ਹੈਗਾ।
ਆ ਦੇ ਦੇ।
ਸਿੱਧੂ ਦੇ ਤਾਂ ਦੇਖੋ ਜਮੀ ਨਹੀਂ ਉਤਰਿਆ, ਗੱਲਾਂ ਗੁੱਲਾਂ 'ਚ ਲੱਗਿਆ ਹੋਇਆ ਦੇਖੋ ਸਾਰਾ ਇੱਧਰ।
ਮਪਾ
ਆ ਲਓ ਗੁਲਗੁਲੇ ਖਾਓ ਬੈਠ ਕੇ।
ਨਹੀਂ, ਮੈਂ ਖਾ ਗੁਲਗੁਲੇ, ਮਿਠਾਈਆਂ ਵਾਲੇ ਗੁਲਗੁਲਾ।
ਗੁਲਗੁਲੇ ਮਿਠਾਈਆਂ ਵਾਲੇ। ਤੇ ਹੁਣ ਅਸੀਂ ਖਾ ਰਹੇ ਹੈਗੇ ਦਵਾਈ, ਕਿਉਂਕਿ ਅਸੀਂ ਹੈ ਨਾ ਕੱਲ੍ਹ ਬਿਮਾਰ ਹੋ ਗਏ ਸੀ ਦੋਨੇ ਇਕੱਠੇ।
ਮੈंने ਵੀ ਖਾ ਲਈ।
ਅਸੀਂ ਖਾਧੀ ਸੀ ਆਈਸਕ੍ਰੀਮ ਦੋਨਾਂ ਨੇ ਰਾਤ ਨੂੰ, ਤਾਂ ਉਸ ਤੋਂ ਬਾਅਦ ਸਾਡਾ ਰਾਤ ਨੂੰ ਢਿੱਡ ਦੁਖਿਆ ਕਿਤੇ ਇੰਨੀ ਜ਼ੋਰ ਦੀ ਢਿੱਡ ਦੁਖੇ ਨਾਲ ਐਂ ਲੱਗੀ ਜਿਵੇਂ ਅੰਦਰ ਬੁਖਾਰ ਹੁੰਦਾ।
ਮੈंने ਉਲਟੀ ਕਰ
ਤਾਂ ਫਿਰ ਅਸੀਂ ਦਵਾਈ ਦਵਾਈ ਲੈ ਕੇ ਆਏ ਸੀਗੇ।
ਇੱਕ ਦੋ ਤਿੰਨ।
ਇਹਨੇ ਤਾਂ ਲੈ ਲਈਏ ਦਵਾਈ, ਹੁਣ ਮੈਂ ਲੈਣੀ ਆ।
ਮੈंने ਤਾਂ ਇੱਕ ਦੋ ਤਿੰਨ ਪੰਜ ਪੰਜ ਉਲਟੀਆਂ
ਉਹ ਇਹ ਤਾਂ ਉਲਟੀ ਇਹ ਵੀ ਕਰ ਰਿਹਾ ਸੀ।
ਪੰਜ।
ਤੇ ਗਾਈਸ, ਹੁਣ ਅਸੀਂ ਜਾ ਰਹੇ ਹੈਗੇ ਦੁੱਧ ਲੈਣ ਵਾਸਤੇ। ਸਿੱਧੂ, ਤੇਰਾ ਤਾਂ ਪੂਰਾ ਹੀ ਮੂੰਹ ਰੰਗਿਆ ਵੇ। ਮੈਂ ਡਰ ਗਈ, ਮੈਂ ਡਰ ਗਈ ਸੀ। ਸਿੱਧੂ, ਦਿਖਾਈ ਆਪਣਾ ਮੂੰਹ। ਸਿੱਧੂ ਦਾ ਤਾਂ ਦੇਖੋ ਰੰਗ ਜਮਾ ਹੀ ਨਹੀਂ ਉਤਰਿਆ।
ਸਕੂਟਰੀ ਹਿੱਲ ਗਈ ਸੀ ਓਏ। ਰੱਖਦੀ ਅੰਦਰ ਦੁੱਧ। ਸਿੱਧੂ ਤਾਂ ਪਹਿਲੇ ਹੀ ਲੱਗ ਗਿਆ ਆਪਣੇ ਫਰੈਂਡ ਨਾਲ। ਅੱਜ ਅਰਮਾਨ ਖੇਡੀਏ। ਉਰੇ ਰੱਖਤਾ ਮੈਂ, ਠੀਕ ਹੈ। ਤੇ ਗਾਇਜ਼ ਅੰਕਲ ਆ ਗਏ ਸੀ ਜਿਹੜੇ ਸਾਡੇ ਉੱਪਰ ਰਹਿੰਦੇ ਨੇ, ਉਹਨਾਂ ਨੇ ਕਰਾਉਣੀ ਸੀ ਗੱਡੀ, ਇਸ ਕਰਕੇ। ਸਿੱਧੂ ਦੀ ਤਾਂ ਸ਼ਾਮ ਦੀ ਗੇਮ ਪੱਕੀ ਹੋਈ ਹੈ। ਦੇਖੋ ਅਰਮਾਨ ਨਾਲ ਖੇਡਦੇ ਹੀ ਖੇਡਦੇ ਤੇ ਸ਼ਾਮ ਨੂੰ ਕਿਸੇ ਵੇਲੇ ਤਾਂ ਸਵੇਰੇ ਹੀ ਲੱਗ ਜਾਂਦਾ। ਕੀ ਬੋਲ, ਗੱਡੀ 'ਚ ਨਾ ਮਾਰਿਓ ਬਾਲ, ਸੁਣ ਗਿਆ? ਗਾਇਜ਼ ਜਿਵੇਂ ਅੱਜ ਜਵਾਕ ਹੈ ਜਿਹੜੇ ਦੁਪਹਿਰੇ ਖੇਡ ਰਹੇ ਸੀਗੇ ਨਾ holi, ਆਈ ਆਪਣੇ ਜਿਹੜੇ ਕੱਪੜੇ ਕੁੱਪੜੇ ਗੰਦੇ ਪੈਰ ਲੈ ਕੇ ਆਈ ਬੈੱਡਾ ਬੁੱਡਾ ਤੇ ਚੜ ਗਏ, ਪੂਰਾ ਗਾਹ ਪਾਤਾ। ਮੰਮਾ ਨੇ ਚਾਦਰ ਦੇਖੋ ਜਿਹੜੀ ਹੈ ਬਦਲੀ ਹੈ, ਇਹ ਤੇ ਪੂਰਾ ਇਹਨਾਂ ਨੇ ਰੰਗ ਰੁੰਗ ਚ ਕਰਤਾ ਤੇ ਇੱਥੇ ਨਾ ਮਾੜੀ ਜਿਹੀ ਸਲਾਬ ਆ ਜਾਂਦੀ ਹੈ ਜਿਵੇਂ ਆਮ ਘਰਾਂ ਦੇ ਵਿੱਚ ਆ ਜਾਂਦੀ ਹੈ। ਇਸ ਕਰਕੇ ਹੁਣ ਸਾਨੂੰ ਸਾਰੀ ਸੈਟਿੰਗ ਚੇਂਜ ਕਰਨੀ ਪਊਗੀ। ਦੇਖੋ ਪਾਪਾ ਨਾਲ ਮੈਂ ਤੇ ਪਾਪਾ ਕਰ ਰਹੇ ਹਾਂ ਮਿਲ ਕੇ। ਪਾਪਾ ਇੱਥੋਂ ਹਲੇ ਥੋੜ੍ਹਾ ਸਮਾਨ ਜਿਹਾ ਚੱਕੀ ਜਾਂਦੇ ਨੇ ਜਿਹੜਾ ਉੱਪਰਲਾ।
ਦੇਖ ਲੈ ਕਿੰਨਾ ਗਾਹ ਪੈ ਜਾਂਦਾ, ਮਾੜਾ ਮੋਟਾ ਸੈੱਟ ਤਾਂ ਕਰਨਾ ਹੀ ਚਾਹੀਦਾ ਇੱਥੇ ਬਣਾ ਕੇ।
ਹੋਰ ਕਿੰਨਾ ਦੇਖੋ ਵਿੱਚ ਹੀ ਸਿੱਧੂ ਦੇ ਖਿਡੌਣੇ ਖਲੂਣੇ ਜੇ।
ਕਰਦੇ ਕਰਦੇ ਮਾੜਾ।
ਗਾਇਜ਼ ਅਸੀਂ ਬੈੱਡ ਉਰੇ ਲਗਾਤਾ ਹੈ, ਅਲਮਾਰੀ ਇੱਥੇ ਹੀ ਰਹੂਗੀ ਤੇ ਬਾਕੀ ਹਲੇ ਦੇਖਦੇ ਆ ਕਿੱਥੇ ਕਿਹੜੀ ਚੀਜ਼ ਲਾਣੀ ਹੈ। ਹਲੇ ਆਹ ਦਰਾਜ ਜਿਹੜਾ ਉੱਥੇ ਲਗਾਉਣਾ ਹੈਗਾ। ਗਾਇਜ਼ ਪੂਰੇ ਰੂਮ ਦੀ ਸੈਟਿੰਗ ਹੋ ਗਈ ਹੈ, ਮੈਂ ਤੁਹਾਨੂੰ ਦਿਖਾਨੀ ਹੈਗੀ ਕਿਵੇਂ ਦੀ। ਤੇ ਜਦੋਂ ਆਪਾਂ ਐਂਟਰ ਹੁੰਨੇ ਹੈਗੇ, ਸਭ ਤੋਂ ਪਹਿਲਾਂ ਉਰੇ ਲਗਾ ਦਿੱਤੇ ਨੇਗੇ ਸੋਫੇ ਤੇ ਨਾਲ ਹੀ ਉਰੇ ਹੈਗੀ ਅਲਮਾਰੀ। ਦੇਖੋ ਇੱਥੇ ਆ ਗਏ ਨੇ ਸੋਫਾ ਸੈੱਟ, ਫਿਰ ਇੱਥੇ ਆ ਗਿਆ ਅਲਮਾਰੀ ਤੇ ਇੱਥੇ ਨਾਲ ਹੀ ਉੱਥੇ ਡਰਾਅਰ ਆ ਗਏ ਨੇਗੇ ਤੇ ਇੱਥੇ ਬੈੱਡ, ਇੱਕ ਸਿਰਹਾਣਾ ਕਿੱਥੇ ਹੈ ਆ ਸੀ, ਤੇ ਇੱਥੇ ਆਪਾਂ ਰੱਖ ਦਿੱਤਾ ਹੈਗਾ। ਇੱਥੇ ਵੀ ਡਰਾਅਰ, ਉੱਥੇ ਵੀ ਡਰਾਅਰ, ਠੀਕ ਹੈ। ਦੇਖੋ ਹੁਣ ਕਿੰਨਾ ਖੁੱਲ੍ਹਾ ਖੁੱਲ੍ਹਾ ਲੱਗ ਰਿਹਾ ਹੈਗਾ ਤੇ ਕਿੰਨਾ ਵਧੀਆ ਲੱਗ ਰਿਹਾ। ਪਾਪਾ ਗਏ ਹੋਏ ਨੇ ਕਿ ਨਹਾਉਣ ਵਾਸ ਨਹਾਉਣ ਵਾਸਤੇ, ਉਸ ਤੋਂ ਬਾਅਦ ਮੈਂ ਨਹਾਉਂਗੀ ਕਿਉਂਕਿ ਮਿੱਟੀ ਜਿਹਾ ਪੈ ਜਾਂਦਾ ਨਾ ਉੱਤੇ, ਇਸ ਕਰਕੇ। ਆਹ ਦੇਖੋ ਸਿੱਧੂ ਖੇਲੀ ਜਾਂਦਾ ਗਾ ਬਾਲ, ਕਿੱਧਰ ਗਿਆ ਆ ਸੀ ਸਿੱਧੂ ਬਾਲ ਖੇਲੀ ਜਾਂਦਾ। ਤੇ ਭੁੱਖ ਵੀ ਬਹੁਤ ਲੱਗੀ ਹੈਗੀ, ਹੁਣ ਜਦ ਹੀ ਨਹਾ ਕੇ ਆਉਂਗਾ ਉਹਦੀ ਮੰਮਾ ਨੂੰ ਕਹਿਣਾ ਰੋਟੀ ਪਾ ਲਓ ਵੀ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਹੈਗੀ, ਇਸ ਕਰਕੇ। ਤੇ ਗਾਈਜ਼ ਮੰਮਾ ਕਰੀ ਜਾਂਦੇ ਨੇ ਕਿ ਪੈਕਿੰਗ, ਕਿਉਂਕਿ ਮੰਮਾ ਨੇ ਜਾਣਾ ਹੈਗਾ ਦੇਹਰਾਦੂਨ ਮਾਮੂ ਹੋਰਿਆਂ ਦੇ ਨਾਲ, ਇਸ ਲਈ ਸਾਰੇ ਕੱਪੜੇ ਰੱਖ ਲਏ।
ਹੂੰ।
ਚਲੋ ਰੱਖ ਲਓ ਫਿਰ, ਮੈਂ ਇਕੱਲੀ ਰਹਿ ਜਾਊਂਗੀ।
ਆ ਜਾਣਾ ਬਸ, ਦੋ ਕੁ ਦਿਨ ਤੱਕ ਆ ਜਾਣਾ।
ਅੱਛਾ, ਦੋ ਕੁ ਦਿਨ ਤੱਕ ਆ ਜਾਊਂਗੀ ਫਿਰ, ਠੀਕ ਹੈ ਬਈ। ਹੋਰ ਮੇਰੇ ਪੇਪਰ ਹੈਗੇ ਤਾਂ ਮੈਂ ਜਾ ਨਹੀਂ ਸਕਦੀ, ਜੇ ਨਹੀਂ ਹੁੰਦੇ ਫਿਰ ਮੈਂ ਚੱਲ ਜਾਂਦੀ।
ਫਿਰ ਤਾਂ ਤੂੰ ਵੀ ਚੱਲਦੀ।
ਹੋਰ ਮੈਂ ਵੀ ਚੱਲਦੀ ਨਾਲ ਹੀ। ਤੇ ਗਾਇਸ, ਕਮਰਾ ਵੀ ਸਾਰਾ ਸੈੱਟ ਹੋ ਗਿਆ ਤੇ ਮੰਮਾ ਨੇ ਆਪਣੀ ਪੈਕਿੰਗ ਵੀ ਕਰ ਲਈ ਹੈਗੀ। ਟੈਚੀ ਉੱਪਰੋਂ ਮੰਮਾ ਨੂੰ ਉੱਤੋਂ ਅਲਮਾਰੀ ਤੋਂ ਲਾ ਕੇ ਦੇ ਕੇ ਸਾਫ਼ ਕਰਕੇ ਜਿਹੜੀ ਇਹ ਦੇਤੀ ਸੀ ਮੰਮਾ ਨੇ, ਕੱਪੜੇ ਵੀ ਰੱਖ ਲਏ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye. ਓਏ ਹਿੱਲ ਗਈ ਸਕੂਟਰੀ।